ਅੱਗੇ ਰਾਸ਼ਨ ਸੁਭਾ ਭਰਿਆ ਪਿਆ ਸਾਰਿਆਂ ਦੇ ਇੱਥੇ ਰਾਸ਼ਨ ਮੰਗਣ ਚਾਹੇ ਵੀਰ ਨੂੰ ਨਹੀਂ ਇੱਥੋਂ ਕਹਿੰਦੇ ਉਹਨਾਂ ਦੀ ਟਰੱਕ ਚਾਲੀ ਦੇ ਹੁੰਦਾ ਨਾ ਨੌਜਵਾਨ ਨਹੀਂ ਸੁਣ ਹਾਂ ਨੌਜਵਾਨ ਉਥੇ ਲੋਕਾਂ ਨੇ ਮੱਥਾ ਮੱਥਾ ਦਾ ਇਹ ਤਾਂ ਸੇਵਾ ਕਰਨ ਵਾਲਾ ਸਿੱਧਰੇ ਖਾਓ ਬਹੁਤ ਜਲਦੀ ਗੱਲ ਆ ਬਾਕੀ ਇਹ ਕੰਮ ਨਹੀਂ ਹੁੰਦਾ ਇੱਥੇ ਇਹ ਕੰਮ ਨਹੀਂ ਚੱਲਣਾ ਇੱਥੇ ਜੀ ਦੋਨੋਂ ਸਾਰੇ ਸੇਵਾ ਕਰਨ ਵਾਲੇ ਸਿੱਧਰੇ ਕਿਹਨਾਂ ਆਏ ਸੀ ਜਲਪਾਨੀ ਜਿਹੜੇ ਬਹੁਤ ਗੰਦ ਕਰਦੇ ਆ ਉਹਨਾਂ ਨੂੰ ਸਿੱਧਾ ਨੀਤੀ ਦੇ ਆਕਾਰ ਮੰਗਵਾਣੀ ਚਾਹੀਦੀ ਹੈ। ਖੈਰ ਇਹਨਾਂ ਨੂੰ ਪਤਾ ਲੱਗਦਾ ਇੰਨਾ ਪਾਣੀ ਆ ਗਿਆ ਇੰਨਾ ਹੀ ਮਾਰਨ ਝੱਲਣਦੇ ਆ ਫਿਰ ਮੋਰ ਮਰਨ ਦੇ। ਕੋਈ ਸ਼ਰਮ ਨਹੀਂ ਬੱਦਾ ਜੀ ਤੇ ਦਲ ਖਾਲਸਾ ਦੀ ਜਥੇਬੰਦੀ ਦੇ ਤੇ ਨਾਲ ਜਿਹੜੇ ਵੀਰ ਸੇਵਾਦਾਰ ਕਰ ਰਹੇ ਸੀ ਹਮਲਾ ਆ ਉਹ ਕਵੀਰ ਦਾ ਸਿਰ ਪਾਟਾ ਰਾਜ ਲੰਘ ਜੇ ਹਾਂ ਪਿੱਛੇ ਟਰਾਲੀ ਚੋ ਲਾ ਲਿਆ ਥੱਲੇ ਅੱਛਾ ਟਰਾਲੀ ਉਹ ਰਾਸ਼ਨ ਖਤਮ ਹੋ ਗਿਆ ਤੇ ਉਹ ਚੱਲੇ ਸੀ ਕਿ ਵੀ ਅਸੀਂ ਜਦੋਂ ਵੰਡ ਦਿੱਤਾ ਵਾ ਸਾਨੂੰ ਦਿੱਤਾ ਕਿਉਂ ਨਹੀਂ ਤੁਸੀਂ ਪਰ ਜਿਹੜੀ ਆ ਕੇ ਮਦਰੋਂ ਥੱਲੇ ਲਾ ਕੇ ਗੁਰਬਾਨਾ ਮਾਰੀਆ ਹਾਂ ਮੂੰਹ ਤੇ ਮੂੰਹ ਹਲਾ ਪਾਟ ਕੱਢਿਆ ਉਹ ਇੰਨੀ ਮਾਰਾ ਸਰ ਤੇ ਵਿਰਦਨ ਜੀ ਤੁਹਾਡਾ ਪੰਜਾਬ ਤੁਹਾਡਾ ਸਾਥ ਹੁੰਦਾ ਜੀ ਵੀ ਅਸੀਂ ਵਾਕੇ ਹੈਗੇ ਸਾਡੀ ਮਿੱਤਰਾਂ ਬੰਦਨ